ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸਾਡੇ ਅੱਜ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਦੇਖੋ ਤੁਸੀਂ ਵੀ, ਬਹੁਤ ਹੀ ਜ਼ਿਆਦਾ, ਕੁਛ ਨਹੀਂ ਦਿਸਦਾ ਪਿਆ, ਇੰਨਾ ਜ਼ਿਆਦਾ।
ਆਖੀ ਦਾ ਹੈਪੀ ਬਰਥਡੇ ਆ।
ਰਾਤ ਦਾ ਹੀ ਲੱਗਾ ਹੋਇਆ ਹਨਾ।
ਹਮ ਬੇਬੀ ਨਹਾ ਕੇ ਖੜਾ ਹੋਇਆ।
ਹਾਂ ਬੇਬੀ, ਅੱਜ ਦਾ ਸਵਿਮਿੰਗ ਪੂਲ ਵੀ ਬੰਦ ਆ ਤੇ ਬਲੈਕ ਰੇਨ ਹੋਇਆ ਵਿਆ ਨਾ। ਵਿਰਾਜ ਸਿੰਘ, ਬਲੈਕ ਰੇਨ ਹੋਣ ਕਰਕੇ ਸਾਰਾ ਕੁਝ ਬੰਦ, ਸਕੂਲ, ਆਫਿਸ, ਬੈਂਕਾਂ ਤਕਰੀਬਨ ਹੀ ਛੁੱਟੀ ਸਾਰੇ।
ਦੇਖੋ ਵੀ ਰਾਜ ਹੁਣ ਨਹਾ ਧੋ ਕੇ ਰੈਡੀ ਹੋ ਕੇ ਖੜਾ ਹੋਇਆ ਹੈ। ਤੇ ਕਰਾਂਗੇ ਉਹਨਾਂ ਵਧੀਆ ਕਰਾਂਗੇ।
ਕਰਿਓ ਹੈਪੀ ਬਰਥਡੇ। ਅੱਜ ਦਾਦੀ ਦਾ happy birthday.
Happy birthday to you, happy birthday to you.
Thank you Viraj, Viraj thank you. ਦਰਖਤ ਸਾਰੇ ਹਰੇ ਭਰੇ ਹੋਏ, ਕੜੀ ਪੱਤਾ ਉੱਲਰ ਕੇ ਉਹ ਪਰਾਂ ਨੂੰ ਚਲਿਆ ਗਿਆ ਸੀ ਤੇ ਮੈਂ ਇੱਥੇ ਨਾਲ ਬੰਨਤਾ। ਹਾਂਜੀ, ਐ ਨਹੀਂ ਕਰੀਦਾ। ਉਹ ਜਮੈਣ ਵੀ ਆਪਣੀ ਕਿੰਨੀ ਜ਼ਿਆਦਾ ਭਾਰੀ ਹੋਈ ਪਈ, ਉਹ ਵੀ ਪਰਾਂ ਨੂੰ ਚੱਲ ਗਈ। ਹਾਂਜੀ, ਅੱਜ ਸਾਡੇ ਦੂਸਰਾ ਦਿਨ ਆ, ਮਤਲਬ ਮੀਂਹ ਫੁੱਲ ਜ਼ੋਰਾਂ ਤੇ ਪੈਂਦੇ ਨੂੰ। ਦੇਖੋ ਹੁਣ ਵੀ ਕਿੰਨਾ ਜ਼ਿਆਦਾ ਆ, ਕੁਛ ਨਹੀਂ ਦਿਸ ਰਿਹਾ, ਬਹੁਤ ਜ਼ਿਆਦਾ ਮੀਂਹ, ਕੁਛ ਨਹੀਂ ਦਿਸ ਰਿਹਾ। ਨੇਰ ਘੁੱਪ ਪਿਆ, ਪੌਣੇ ਬਾਰਾਂ ਹੋ ਗਏ, ਨੇਰ ਘੁੱਪ ਪਿਆ। ਤੇ ਤੇ ਅੱਜ ਤੇ ਅੱਜ ਵੀਰੇ ਤੇ ਭਾਬੀ ਨੇ ਆਉਣਾ ਤੇ ਭਾਬੀ ਦੀ ਭੈਣ ਨੇ ਆਉਣਾ ਨਾਲ। ਇੱਧਰ ਆਪਾਂ ਦਾਲ ਬਣਾ ਲਈ ਤੇ ਇੱਧਰ ਆਪਾਂ ਮਿਕਸ ਸਬਜ਼ੀਆਂ ਰੱਖ ਲਈਆਂ ਫਰਾਈ ਕਰਕੇ। ਹੁਣ ਇਹਨਾਂ ਨੂੰ ਤੜਕਾ ਲਾਉਣੇ ਆ। ਸਮਾਨ ਆਵੇ ਸਾਰਾ ਕੱਟ ਕੇ ਰੱਖਿਆ ਪਿਆ, ਪਿਆਜ਼ ਵਗੈਰਾ। ਇੱਧਰ ਆਪਾਂ ਬਣਾਵਾਂਗੇ ਕਸਟਰਡ। ਤੇ ਸਾਡੇ ਤਾਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਆਪਾਂ ਸ਼ਾਰਟ ਪਾਇਆ ਸੀਗਾ, ਫਲੱਡ ਆਇਆ ਹੋਇਆ ਇੱਕ ਹਿਸਾਬ ਦਾ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੁਣ ਵੀ ਬਹੁਤ ਜ਼ੋਰਾਂ ਸ਼ੋਰਾਂ ਤੇ ਲੱਗਾ ਆਉਂਦਾ, ਉਹ ਕੁਛ ਨਹੀਂ ਦਿਸਦਾ ਸਾਹਮਣੇ। ਇੱਧਰ ਝਾੜੂ ਪੋਚੇ ਨੂੰ ਸਫਾਈਆਂ ਨੂੰ ਲੱਗੇ ਆਉਂਦੇ। ਇੱਧਰ ਵੀ ਰਾਜ ਸਿੰਘ ਬੈਠਾ ਪੰਗੇ ਲਈ ਜਾਂਦਾ, ਝਾੜੂ ਲਾ ਰਿਹਾ। ਤੇ ਇਹ ਆ ਵੇਖਦਾ ਵਾ ਬੱਚਿਆਂ ਦਾ ਪ੍ਰੋਗਰਾਮ, ਵੀਡੀਓ ਬੱਚਿਆਂ ਦੀਆਂ ਇਹ ਦੇਖਦਾ ਹੁੰਦਾ। ਇਹ ਲਾ ਦਈਏ ਤੇ ਆਰਾਮ ਨਾਲ ਬੈਠ ਕੇ ਦੇਖੀ ਜਾਊ, ਨਾਲੇ ਖਾਣਾ ਖਾ ਲੂਗਾ। ਉਹ ਉਹ ਰਹਿਣ ਦੋ, ਰਹਿਣ ਦੋ। ਆ ਗਏ ਪ੍ਰਾਹੁਣੇ।
ਆਪਾਂ ਪਿਆਉਣੇ ਚਾਹ, ਇਹਨਾਂ ਨੂੰ ਬਾਅਦ ਚ ਪਿਆਉਣੇ ਆ।
ਮਾਮੇ ਨੂੰ ਚਾਹ ਪਿਆ ਤੀ ਤੇ ਮਾਮੀਆਂ ਰਹਿ ਗਈਆਂ ਹਜੇ।
ਕੋਈ ਨਾ, ਮਾਮੀ ਹੁਣੀ ਵੇਖਣਗੇ ਫਿਰ, ਫੇਰ ਹੀ ਵੇਖਣਗੇ ਉਹ ਵੀ। ਸੋਨੀ ਉਧਰ ਕੀ ਨਾਂ ਉਹਦਾ ਦਿਆ? ਲੈ ਲੈ ਲੈ, ਖੁਸ਼ ਹੋਇਆ ਫਿਰਦਾ। ਵੀਰੇ ਨੂੰ ਘੋੜਾ ਬਣਾ ਲਿਆ ਤੁਹਾਡੀ ਓਏ।
ਆ ਫੜ, ਆ ਆ ਫੜ।
ਓਹ ਓਹ
ਇੱਥੇ ਹੱਥ ਪਾ ਇਹਨੂੰ ਕਿ ਜਿੱਤੋਂ ਹੁਣ ਇੱਥੇ ਹੱਥ ਪਾ।
ਇੱਥੇ ਹੱਥ ਪਾ ਵਿਰਾਜ, ਆਵੇ ਆ ਫੜ।
ਵਾ ਕੇਸ ਨਾ ਫੜ ਲੈ ਪੁੱਤ ਜੇ।
ਨਹੀਂ ਨਹੀਂ ਫੜਦਾ।
ਹਾਂਜੀ, ਵੀਰੇ ਨਾਲ ਖੇਡੋ, ਖੇਡੋ, ਖੇਡੋ ਵੀਰੇ ਨਾਲ।
ਖੁਸ਼ ਬੜਾ ਹੀ ਹੁਣ।
ਆਹੋ,
ਖੇਡ।
ਇਹ ਉਹ ਸੰਗ ਦੇ, ਸੰਗਦੇ ਆ।
ਜ਼ੋਰ ਲਾ ਲਾ, ਇਹ ਡਰਦਾ ਨਹੀਂ ਆ।
ਸੁੱਟ ਨਾ ਦੇਈ।
ਨਹੀਂ ਨਹੀਂ ਛੱਡਦਾ, ਧੱਕਾ ਕਰਦਾ ਵਿਰਾਜ।
ਕਹਿੰਦਾ ਥੱਲੇ ਬਹਿ, ਘੋੜਾ ਬਾਣਾ।
ਫੜ ਲਓ, ਫੜ ਲਓ, ਫੜ ਲਓ। ਨਾ ਬਈ, ਚੀਟਿੰਗ ਨਾ ਕਰੋ। ਓਏ ਓ ਵੀਰੇ, ਕੀ ਕਰੀ ਜਾਂਦੇ ਆ? ਆਹੋ, ਚੱਲੇ ਪਰੌਣੇ। ਹੋਰ ਭਾਵੇਂ ਕੁਛ ਰਹਿ ਜਾਵੇ।
ਆ ਅੱਗੇ ਉਹਨੇ ਬੱਸ 'ਚ ਬਟੂਆ ਛੱਡਤਾ, ਉੱਪਰ ਬਹਿ ਗਈਆਂ। ਮੈਂ ਤਾਂ ਉਹ ਸਾ- ਸਾਡੇ ਵੱਲੇ ਵੀ ਠੀਕ ਹੈ, ਇਹਨਾਂ ਦੇ ਥੋੜਾ ਜਿਹਾ ਜ਼ਿਆਦਾ ਹੀ ਹੈ।
ਲੱਗਦਾ ਨਹੀਂ।
ਇੱਥੋਂ ਹਟਮੀਆਂ ਹੋਣੀਆਂ ਨਾ ਬਿਲਡਿੰਗਾਂ।
ਇਹ ਇਹਨਾਂ ਦਾ ਪਹਾੜ ਵਧੀਆ ਸਾਹਮਣੇ ਵੀ ਸੋਹਣੀ ਹੁੰਦਾ। ਚੱਲ ਬੰਦਾ ਬਾਰਾਂ ਕੁ ਵਜੇ ਤੱਕ ਆ ਜਾਵੇ ਤੇ।
ਹਾਂ, ਉਹ ਨਹੀਂ ਲੈ ਨਹੀਂ ਅਜੇ।
ਰੋਟੀ ਖਾ ਕੇ
ਭਾਵੇਂ ਕਹਿੰਦੇ ਕੈਮਰਾਮੈਨ ਬਣ ਗਈ ਆ।
ਹੂੰ, ਆਹੋ।
ਚੱਲ
ਮਾਮਾ ਨੂੰ ਬਾਏ ਕਰ ਦੇ। ਮਾਮੇ ਮਾਰਾ ਪਾੜ ਦੇ ਤੇ ਮਾਮੇ ਪਾ ਦੇ। ਅੱਛਾ, ਗਏ ਮਾਮੇ ਹਣੀ ਗਏ। ਹਾਂ ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਰਾ, ਭਾਬੀ, ਭਾਬੀ ਦੀ ਭੈਣ, ਬੱਚੇ ਸਾਰੇ ਆਏ ਸੀ, ਹੁਣ ਗਏ ਆ ਘਰ ਨੂੰ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਬਾਏ।